ਮੈਂ ਤੈਨੂੰ ਚਾਚਾ ਚਾਹ ਬਣਾ ਕੇ ਪਿਆਊਂ। ਖੰਡ ਇਹਨੂੰ ਨਹੀਂ ਲੱਭੀ, ਚਾਹ ਇਹਨੂੰ ਨਹੀਂ ਲੱਭੀ, ਕੱਲਾ ਪਾਣੀ ਤੇ ਤੁਸਕ ਲੱਭ ਗਿਆ, ਦੁੱਧ ਇਹਨੂੰ ਨਹੀਂ ਲੱਭਿਆ। ਉਹਦੀ ਆਪਣੀ ਮਾਂ ਨੂੰ ਫੋਨ ਕਰਕੇ ਪੁੱਛਿਆ, ਮਾਤਾ ਦੁੱਧ ਕਿੱਥੇ ਆ? ਫੋਨ ਕਰ ਕਰ। ਫਿਰ ਤੂੰ ਕਹਿੰਦੇ ਤੇ ਲੋਕ ਭੈਣ ਦੇ ਘਰ ਦਾ ਖਾਂਦੇ ਨਹੀਂ, ਅਸੀਂ ਤਾਂ ਛੋਲੇ ਪੂਰੀਆਂ ਖਾ ਕੇ ਜਾਵਾਂ।
ਪੂਰੀਆਂ ਖਾ ਲਓ।
ਕਾਲੀਆਂ ਜੀ।
ਤੁਸੀਂ ਵੀ ਖਾ ਲਿਆ।
ਮੈਂ ਗੁੱਡ ਮਾਰਨਿੰਗ, ਨਵਾਂ ਦਿਨ ਨਵੀਂ ਸ਼ੁਰੂਆਤ, ਆਪਣਾ ਨਵਾਂ ਬਲੌਗ ਸਟਾਰਟ ਅੱਜ। ਤੇ ਤੁਹਾਨੂੰ ਕਿਹਾ ਸੀ ਮੇਰੇ ਸਹੁਰਾ ਸਾਹਿਬ ਨੇ ਆਪਣੇ ਵਾਸਤੇ ਬਣਾਉਂਦਾ ਬਣਾ ਕੇ ਦਿੱਤਾ ਕਿ ਤੜਕੀ ਤੜਕੇ ਅੱਜ ਗਜਰੇਲਾ ਕੱਲ੍ਹ ਲਿਆਏ ਸੀ ਜਵਾਕਾਂ ਨੂੰ, ਅੱਜ ਤੜਕੀ ਗਜਰੇਲਾ ਮਿਲ ਜੇ ਤੁਹਾਨੂੰ ਖਾਣ ਨੂੰ ਕਰਦਾ। ਕਿਆ ਗੱਲਬਾਤ ਆ ਚਾਹ ਨਾਲ ਹੁਣ। ਤੇ ਦੇਖਦੇ ਖਾ ਕੇ ਕਿਵੇਂ ਆ, ਦੱਸਦੇ ਤੁਹਾਨੂੰ। ਹਲਵਾਈ ਇੱਕ ਤਰ੍ਹਾਂ ਦਾ ਮੇਰਾ ਡੈਡੀ ਉੱਥੋਂ ਵਾਲਾ। ਆਹਾ, ਗਰਮ ਕਰਕੇ ਤੋਂ ਚਾਹ ਪੀ ਕੇ ਨਜ਼ਾਰਾ ਹੀ ਆ ਜੂ ਬਈ। ਠੀਕ ਆ। ਲਓ ਜੀ, ਆਪਾਂ ਦੀ ਹੁਣ ਆਹ ਫੀਡ ਭਰ ਕੇ ਪਾ ਦਾਂਗੇ ਇੱਥੇ। ਤੇ ਤੁਹਾਨੂੰ ਖੁਰਲੀ ਦੀ ਗੱਲ ਕਰੀ, ਜਾਨਵਰਾਂ ਦੇ ਪਾਣੀ ਵਾਸਤੇ ਆ ਬਣਾਈ ਹੋਈ ਆ। ਹੁਣ ਇਹਨੂੰ ਗਾਹਾਂ ਬਣਾਵਾਂਗੇ, ਕੋਈ ਇੱਧਰ ਆਹ ਡਿੱਗ ਪੈਂਦੇ ਆ ਕਈ ਵਾਰ ਪਸ਼ੂ। ਤੇ ਹੁਣ ਦੇਖੀ ਬਾਜ ਮਾਰਦਾ ਹੋਣਗੇ। ਤੋਏ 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 ਤੋਏ, ਆ ਦਿਖਾ ਆਉਂਦੇ ਨੇ, ਦੇਖ। ਆਜੋ ਆਜੋ ਤੋਏ ਤੋਏ, ਆਜੋ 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 ਆਜੋ। ਚਾਰ ਕਦਾ ਕੇ ਦੂਜੇ ਠੰਡ 'ਚ ਹੋਣੇ। ਲੈ ਵੀ ਪਾਉਣੇ ਆ ਤੁਹਾਨੂੰ, ਠੀਕ ਆ? ਲੜਿਓ ਨਾ ਹੁਣ, ਚੰਗਾ? ਲੜਨਾ ਨਹੀਂ ਤੁਸੀਂ। ਆ ਭੱਜਿਆ ਉਹ ਬਾਹਲੀ ਦੂਰੋਂ ਆ, ਭੱਜ ਗਿਆ। ਆਜਾ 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 ਆਜਾ। ਦੇਖੀ ਲੁਕ ਲੁਕ ਲੁਕਦਾ ਮੈਂ ਤਾਂ। ਆਜਾ ਪੁੱਤ, ਆਜਾ ਆਜਾ। ਖਾਓ ਖਾਓ ਖਾਓ, ਠੰਡ ਹੈਗੀ। ਚਲੋ ਚਲੋ ਖਾਓ ਦਰਵੇਸ਼। ਨਾ ਲੜਨਾ ਨਹੀਂ, ਲੜਨਾ ਕਿਸੇ ਨੇ ਨਹੀਂ। ਫਿਰ ਮੈਂ ਦੇਖ ਲਾ। ਮਤਲਬ ਪਾਉਣਾ ਕੋਈ ਸੋਫ ਨਹੀਂ, ਉਹ ਦੱਸਦਾ ਵੀ ਜੇ ਮੈਂ ਪਾਉਣਾ, ਮੈਨੂੰ ਦੇਖ ਕੇ ਹੋਰ ਪਾਉਣ ਲੱਗ ਗਿਆ, ਤਾਂ ਕਰਕੇ ਆ। ਪਾਉਣੇ ਤਾਂ ਪਹਿਲਾਂ ਤੋਂ ਵੀ ਆ। ਆ ਦੇਖ ਕਿੰਨੇ ਕਬੂਤਰ ਉੱਡਦੇ ਫਿਰਦੇ ਨੇ। ਤਾਂ ਹੁਣ ਇਹਨਾਂ ਨੂੰ ਪਾਵਾਂਗੇ, ਉਹ ਜਾਵਾਂਗੇ, ਠੀਕ ਆ। ਇਹਨਾਂ ਨੂੰ ਐ ਵੀ ਮੈਨੂੰ ਹੋਰ ਪਾਓ, ਇਹ ਨਹੀਂ ਰੱਜਦੇ ਹੁੰਦੇ ਕੁੱਤੇ। ਊਂ ਤੁਹਾਨੂੰ ਇੱਕ ਚੀਜ਼ ਦਿਖਾਵਾਂ, ਦੇਖਾਂ ਮੈਂ ਕੁੱਤਿਆਂ ਦੇ ਉਹਨਾਂ ਨੂੰ ਪਾਇਆ ਸਮਾਂ, ਦੇਖੀ ਕਿਵੇਂ ਰੰਗਣ ਮੰਗ ਲੱਗਿਆ ਪਿਆ, ਦੇਖ ਦੇਖ ਕੇ ਰੰਗਣ ਮੰਗਾ। ਕਬੂਤਰ ਆ ਗਏ ਖਾਣ ਵਾਸਤੇ, ਇਹਨਾਂ ਨੂੰ ਖਵਾਤਾ ਦਰਵੇਸ਼ਾਂ ਨੂੰ। ਇਧਰ ਨੂੰ ਤਾਂ ਘੱਟ ਹੀ ਰੱਜਦੇ ਹੁੰਦੇ, ਪਰ ਇਹਨਾਂ ਨੂੰ ਟਾਈਮ ਟੂ ਟਾਈਮ ਦੇ ਦਿੰਦੇ ਆ। ਦੇਖੋ ਹੁਣ ਇੱਥੇ ਆਉਣ ਲੱਗ ਜਾਣਗੇ ਸਾਰੇ, ਦੇਖ ਦੇਖ ਪਤਾ ਲੱਗ ਜਾਂਦਾ ਇਹਨਾਂ ਨੂੰ। ਬਸ ਪਾਉਣ ਦਾ, ਵੀਡੀਓ ਪਾਉਣ ਦਾ ਮਤਲਬ ਮੋਟੀਵੇਟ ਹੀ ਕਰਨਾ ਤੁਹਾਨੂੰ ਵੀ ਸਾਰੇ ਪਾਓ ਹਨਾ। ਯਾਰ ਅਸੀਂ ਨਾ ਜਿਹੜੀ ਖੇਤੀ ਕਰਦੇ ਹੱਥੀਂ ਕਰਦੇ ਸੀ, ਉਹ ਇਹਨਾਂ ਵਾਸਤੇ ਚੀਜ਼ਾਂ ਰਹਿ ਜਾਂਦੀਆਂ ਸੀ। ਮਸ਼ੀਨਰੀ ਹੋ ਗਿਆ ਹੁਣ, ਇੱਕ ਦਾਣਾ ਨਹੀਂ ਖੇਤ ਛੱਡਦੀ ਕਿਤੇ ਵੀ। ਫਿਰ ਐਂ ਇਹਨਾਂ ਨੂੰ ਆਪਾਂ ਨੂੰ ਖਾਣਾ ਪਾਣਾ ਹੀ ਦੇਣਾ ਪੈਂਦਾ ਹੈਗਾ। ਤੇ ਬਸ ਸਾਰਿਆਂ ਨੂੰ ਬਸ ਹੁਣ ਬੇਨਤੀ ਆ ਵੀ ਰੋਜ਼ ਮੈਨੂੰ ਇੱਕ ਅੱਧਾ ਵੀਡੀਓ ਬਣਾ ਕੇ ਪਾਇਆ ਕਰੋ ਵੀ ਮੈਂ ਅਸੀਂ ਵੀ ਪਾਉਣ ਲੱਗ ਗਏ ਭਈ ਅਸੀਂ ਵੀ। ਨਹੀਂ ਵਾਲਾ ਮੇਰੀ ਮਾਤਾ ਚ ਨਿੱਘਾ ਪਾਣੀ ਪਾ ਕੇ ਜਾਊਗੀ। ਆਹ ਗਰਮੀ ਵਾਸਤੇ ਸੀ, ਇੱਥੋਂ ਨਾ ਪਸ਼ੂ ਡਿੱਗਦੇ ਨੇ। ਹੁਣ ਇਹਨੂੰ ਗਾਹਾਂ ਨੂੰ ਇੱਥੇ ਕਰਾਵਾਂਗੇ, ਇੱਥੇ ਖੁਰਲੀ। ਹਾਂ, ਸਾਡੇ ਖੇਤੀਬਾੜੀ ਮੰਤਰੀ ਅੱਜ ਸਾਨੂੰ ਚਾਹ ਬਣਾ ਕੇ ਪਿਆਉਣਗੇ, ਘਰੇ ਹੈ ਨਹੀਂ। ਲੈ ਵੀ ਹਾਂ, ਵਧੀਆ ਚਾਹ ਬਣਾ ਲਈ, ਠੀਕ ਆ।
ਚਾਹ ਬਣਾਵਾਂਗੇ, ਪਾਣੀ ਇੰਨਾ ਵਾਧੂ ਆ, ਪੂਰੀ ਘੈਂਟ ਬਣਾਵਾਂਗੇ।
ਲਓ ਜੀ, ਚਾਹ ਬਣਾਉਣਗੇ ਇਹ ਖੇਤੀਬਾੜੀ ਮੰਤਰੀ ਸਾਡੇ ਅੱਜ। ਉਹ ਦੱਸਦੇ ਆ, ਦੇਖ ਆਹ ਦਿਖਾ ਦੇ, ਨਵਾਂ ਨਵਾਂ ਚੀਜ਼ ਹੀ ਵਰਤਦੇ ਅਸੀਂ।
ਨਵਾਂ ਚੀਜ਼ ਹੀ ਵਰਤਿਆ ਇਹ
ਮੈਂ ਅੱਜ ਦੇਖਿਆ ਸਾਡੇ ਘਰੇ ਦੂਜਾ ਵਰਤਦੇ ਨੇ। ਕਿਹੜਾ ਆਪਣੇ?
ਗੋਬਰ ਗੈਸ ਵਾਲਾ ਆਰਗੈਨਿਕ।
ਲਓ ਜੀ, ਆਰਗੈਨਿਕ ਚਾਹ ਹੀ ਪੀਵਾਂਗੇ। ਦੇਖੋ ਗੋਬਰ ਗੈਸ ਹੀ ਵਰਤ ਰਿਹਾ ਸੀ, ਆਰਗੈਨਿਕ ਚਾਹ ਹੈ ਨਾ।
ਹਾਂ, ਘਰ ਦਾ ਗੈਸ ਹੈ, ਘਰ ਦਾ ਗੈਸ ਵਰਤਦੇ ਆ।
ਹੈ ਹਾਂ, ਅਸੀਂ ਆਪਦੀ ਚੀਜ਼ ਆਪ ਬਣਾ ਕੇ ਉਹ ਵਰਤਦੇ ਆ ਨਾ ਵੀ।
ਹੂੰ,
ਲਓ ਹੁਣ ਦੁੱਧ ਪਾਣੀ ਘੱਟ, ਪੱਤੀ ਜ਼ਿਆਦੇ, ਮਿੱਠਾ ਘੱਟ, ਦੁੱਧ ਜ਼ਿਆਦੇ, ਠੀਕ ਹੈ।
ਦੁੱਧ ਵੱਧ।
ਕਰਦੇ ਕੰਮ ਬਾ ਘੱਟ ਹੀ ਪੀਵਾਂਗੇ ਮਿੱਠਾ ਆਪਾਂ।
ਮਿੱਠਾ ਮਿੱਠਾ ਕਿੰਨਾ ਕੁ ਪੀਂਦੇ ਤੁਸੀਂ? ਬਸ ਠੀਕ ਆ, ਪਿਆਵਾਂਗੇ ਮਿਸਕ।
ਕਿਵੇਂ ਮਿਸਕ ਕੀ ਕੀ ਪਾਉਂਗਾ ਜੀ?
ਅੱਜ ਸ਼ੱਕਰ ਤੇ ਖੰਡ ਇਕੱਠੇ।
ਤੂੰ ਐਂ ਕਰ, ਜਿਹਨੇ ਡੱਬੇ ਨੇ ਆ ਪਏ ਨੇ ਸਾਰਿਆਂ ਨੂੰ ਥੋੜੀ ਥੋੜੀ ਚੀਜ਼ ਪਾ ਦੇ, ਦੇਖੀ ਜਾਊ। ਵਿੱਚ ਹੀ ਦਾਲਾਂ, ਵਿੱਚ ਹੀ ਬੁੰਦੀ, ਵਿੱਚ ਹੀ ਮਾਸਰੀ, ਵਿੱਚ ਹੀ ਨਮਕ, ਵਿੱਚ ਹੀ ਸ਼ਹਿਦ, ਵਿੱਚ ਹੀ ਪ੍ਰੋਟੀਨ, ਸਾਰਾ ਕੁਝ ਚੱਲਣ ਦੇ। ਉਹ ਵਿੱਚ ਹੀ ਸੰਤਰੇ ਵੀ ਪਾ ਦੇ ਦੋ।
ਦੁੱਧ ਪਾ ਦਿੰਦੇ ਆ।
ਇਹ ਬਣਾਵਾਂਗੇ ਆਪਾਂ ਆਰਗੈਨਿਕ ਚਾਹ।
ਹਾਂ ਹਾਂ ਹਾਂ, ਚਾਹ ਵੀ ਦੋ ਪਾਤੀ ਪਾਵਾਂਗੇ ਅੱਜ।
ਲਓ ਬਈ, ਇਹ ਆਪਣਾ ਘਰ ਆ, ਮੁੰਡਾ ਆਏ ਸੀ ਵੀ ਕਹਿੰਦਾ ਮੈਂ ਚਾਹ ਚਾਚਾ ਪਿਆ ਕੇ ਤੈਨੂੰ ਮਾਂ ਪਈ ਤਿਆ ਪਿਆ ਦੇ, ਹੋਰ ਕੀ ਹੈ ਫਿਰ।
ਮੰਮੀ ਲਾਇਚੀਆਂ ਨਹੀਂ ਹੈਗੀਆਂ
ਆਇਆ ਆ ਗਈ ਭਰਜਾਈ ਵੀ ਆ ਗਈ ਹੈ।
ਕਿਹਦੇ ਵਿੱਚ?
ਅੱਛਾ ਲੈ ਜੀ, ਕੀ ਜਾ ਐ ਚ ਪਈਆਂ ਨੇ, ਦੇਖ ਲੈ ਜੀ ਅੰਬਾਲ ਚਾਰ ਚਾਰ ਪਾ ਦੇ, ਚਾਰ ਪਾ ਦੇ ਤੂੰ ਉਹ ਪਾ ਦੇ ਚਾਰ ਲੈ।
ਇਹਦਾ ਚਾਰ ਵਾਲਾ ਹੈ।
ਅੱਜ ਬਾਬਾ ਇਹਦਾ ਹੋਰ ਹੀ ਨਾ ਪਾ ਦੇ ਕੁਛ, ਰਹਿੰਦਾ ਜਵੈਨ ਜੂਨ ਪਾ ਦੇ। ਲੈ ਬਣਾ ਚੰਗਾ ਚਾਹ, ਮੈਂ ਬਾਹਰੇ ਖੜਦਾ। ਆਹ ਧੁੱਪ, ਕਿਆ ਧੁੱਪ ਨਿਕਲੀ ਆ ਯਾਰ, ਸੂਰਜ ਦੇਵਤਾ ਆਹ ਕਿੱਥੇ ਵਾ ਗਿਆ ਦੀਦਾ ਕਨਾ ਕੈਮਰੇ 'ਚ। ਉਹ ਦੇਖ ਮੇਰੇ ਓਹਲੇ ਹੋ ਗਿਆ। ਬਾਹਲੀ ਭੈੜੀ ਧੁੱਪ ਨਿਕਲੀ ਆ। ਪ੍ਰਮਾਤਮਾ ਹੁਣ ਚੰਗੀ ਵੀ ਆ ਤੇ ਜਿਵੇਂ ਹੈਗਾ ਪਰਮਾਤਮਾ ਆਪੇ ਕਰਦੇ ਉਹਨਾਂ ਦਾ ਚੰਗੀ ਮਾੜੀ ਕਹਿ ਸਕਦੇ ਆ। ਫਿਰ ਕਣਕਾਂ ਵਾਸਤੇ ਆਪਾਂ ਨੂੰ ਠੰਡ ਚਾਹੀਦੀ ਹੈ ਨਾ, ਜੇ ਹੁਣ ਠੰਡ ਪਵੇ ਵੱਧ ਤੋਂ ਵੱਧ ਫੇਰ ਹੀ ਫਾਇਦਾ ਹੈਗਾ। ਤੇ ਚੱਲ ਮਾਸੜ ਜੀ, ਇਹ ਮੇਰੇ ਮਾਸੜ ਜੀ ਆ ਗਏ।
ਹਾਂਜੀ,
ਲੈ ਮਾਸੜਾ, ਚਾਹ ਆਪ ਬਣਾ ਕੇ ਪੀਣੀ ਆ।
ਆ ਕੀ ਚਾਹ ਕਰ ਰਹੇ ਹੋ?
ਹੋ ਠੀਕ ਹੋ?
ਹਾਂ, ਠੀਕ ਹੈ ਜੀ।
ਆਹ ਗੈਟਕ ਬਾਬਾ ਬੜਾ ਟੋਪੇ ਟੁੱਪਾ ਰਹਿਤਾ ਹੈ। ਇਹ ਟੋਪੀ ਕਿੱਥੋਂ ਲਿਆ?
ਇਹ ਟੋਪੀ ਆਪਾਂ ਲਿਆਏ ਪਾਕਿਸਤਾਨ ਚੋਂ।
ਆਏ ਪਾਕਿਸਤਾਨ ਨੂੰ ਬੜੀ ਦੂਰੀ ਲੰਘ ਗਿਆ।
ਹਾਂ ਹਾਂ ਹਾਂ,
ਐਵੇਂ ਨਾ ਪਾਸੇ ਕਟਾ ਦੀ ਕਿਤੇ ਪੁਲਿਸ ਵਾਲੇ ਆ ਜਾਣ।
ਨਹੀਂ, ਪਾਕਿਸਤਾਨ ਗਏ ਸੀ।
ਅੱਛਾ, ਓਕੇ ਓਕੇ, ਠੀਕ ਆ।
ਹਾਂ, ਪਾਕਿਸਤਾਨ ਤੋਂ ਲਿਆਂਦੀਆਂ ਨੇ। ਗੁਰਪੁਰਬ ਤੇ ਜਾਂਦੇ ਰਹਿੰਦੇ ਹਾਂ।
ਅੱਛਾ, ਉੱਥੇ ਮੈਂ ਕਿਤੇ ਊਂ ਲੰਘ ਗਿਆ ਸੀ, ਬਾਰਡਰ ਟੱਪ ਗਿਆ।
ਨਹੀਂ, ਗੁਰਪੁਰਬ ਤੇ ਜਾਂਦੇ ਹਾਂ ਅਸੀਂ।
ਆ ਹਾਏ ਹਾਏ, ਚਾ ਠੀਕ ਆ, ਸੋਹਣੀ ਲੱਗਦੀ ਹੈ ਟੋਪੀ ਬਹੁਤ।
ਹਾਂ ਹਾਂ, ਠੀਕ ਹੈ ਜੀ।
ਓਕੇ ਜੀ। ਮੈਂ ਤੈਨੂੰ ਚਾਚਾ ਚਾਹ ਬਣਾ ਕੇ ਪਿਆਉਂ। ਖੰਡ ਇਹਨੂੰ ਨਹੀਂ ਲੱਭੀ, ਚਾਹ ਇਹਨੂੰ ਨਹੀਂ ਲੱਭੀ, ਕੱਲਾ ਪਾਣੀ ਤੇ ਟੁਸਕ ਲੱਭ ਗਿਆ, ਦੁੱਧ ਇਹਨੂੰ ਨਹੀਂ ਲੱਭਿਆ। ਉਹਦੀ ਆਪਦੀ ਮਾਂ ਨੂੰ ਫੋਨ ਕਰਕੇ ਪੁੱਛਿਆ, ਮਾਤਾ ਦੁੱਧ ਕਿੱਥੇ ਆ? ਫੋਨ ਕਰ ਕਰ। ਫਿਰ ਤੂੰ ਚਾਹ ਜਦੋਂ ਪਤਾ ਵੀ ਪਤਾ ਹੀ ਨਹੀਂ ਸਵਾਲ, ਫਿਰ ਤੂੰ ਬਣਾਉਣਾ ਕਿਉਂ ਹੈਗਾ?
ਦੁੱਧ ਫਿਰ ਮਿਲ ਗਿਆ, ਲੱਗ ਗਿਆ ਪਤਾ।
ਹੁਣ ਪਤਾ ਲੱਗਿਆ ਇਹਨੂੰ ਚੀਜ਼ ਦੀ ਨਹੀਂ ਪਤਾ ਕਿੱਥੇ ਕਿੱਥੇ ਚੀਜ਼ ਪਈ ਹੈਗੀ ਹੈ।
ਹੂੰ,
ਚੱਲ ਲੈ ਆ ਜਾ। ਆਹ ਬੰਦੇ ਦੀ ਗੱਲ ਆ, ਕੱਲ ਕਿ ਪਰਸੋਂ ਦੀ ਗੱਲ ਆ?
ਪਰਸੋਂ।
ਪਰਸੋਂ ਆਇਆ ਚੰਡੀਗੜ੍ਹੋਂ, ਤੜਕੇ ਸਾਢੇ ਛੇ ਵਜੇ ਮੈਨੂੰ ਫੋਨ ਲਾ ਗਿਆ, ਕਹਿੰਦਾ ਲੈ ਕੇ ਆ।
ਮੈਂ ਸੁੱਤਾ ਹੋਇਆ ਫੋਨ ਕਰਿਆ ਤੂੰ ਮੈਨੂੰ ਵੀ ਮੰਨ ਲਾ ਤੂੰ ਆਉਣਾ, ਤੂੰ ਹੱਥ ਨੇ ਕਹੀ ਵੀ ਭਾਈ ਮੈਨੂੰ ਲੈ ਕੇ ਜਾਈਂ ਉੱਥੋਂ ਰੱਲੇ ਤੋਂ। ਤੇ ਗਲਤੀ ਹੈ ਕਿ ਨਾ ਪਹਿਲਾਂ ਦੱਸ ਸਾਰੇ ਸਾਹਮਣੇ ਮੇਰੀ ਗਲਤੀ।
ਉਹ ਬਈ ਗਲਤੀ ਹੈ, ਗਲਤੀ ਹੈ, ਗਲਤੀ।
ਹਾਂ, ਤੜਕੇ ਕੌਣ ਉੱਠਦਾ? ਅਰਸ ਤੈਨੂੰ ਵੀ ਫੋਨ ਲਾਇਆ ਸੀ ਇਹਨੇ,
ਮੈਨੂੰ ਵੀ ਲਾਇਆ ਸੀ ਤੜਕੇ ਤਾਂ ਉਹੀ ਨਹੀਂ ਸਰੀਰ ਬਣਦੇ।
ਤੈਨੂੰ ਕੀ ਕਹਿੰਦਾ ਤੜਕੇ?
ਮੈਂ ਤਾਂ ਫੋਨ ਹੀ ਨਹੀਂ ਚੱਕਿਆ ਗਿਆ, ਸੁੱਤਾ ਪਿਆ ਸੀ ਮੈਂ ਤਾਂ, ਫੋਨ ਸਾਇਲੈਂਟ।
ਚੱਕਿਆ ਨਹੀਂ ਗਿਆ। ਹੁਣ ਇਹਨੂੰ ਕਹਿੰਦਾ ਵੀ ਤੂੰ ਭਾਈ ਜਾਉਣਾ ਸਾਨੂੰ ਫੋਨ ਕਰ ਦੇ ਵੀ ਮੈਂ ਆਉਂਗਾ।
ਹੋਰ
ਹਾਂ, ਅੱਗੇ ਤੋਂ ਠੀਕ ਆ, ਸਮਝ ਗਿਆ ਨਾ?
ਓਕੇ ਜਮਾ।
ਕੀ ਸਮਝ ਗਿਆ ਅੱਗੇ ਤੋਂ? ਜਦੋਂ ਚੰਡੀ ਹਾਂ ਹਾਂ ਫੋਨ ਕਰਦੇ ਭਾਈ ਮੈਨੂੰ ਲੈ ਕੇ ਜਾਓ, ਮੈਂ ਆਉਣਾ ਹੈਗਾ, ਠੀਕ ਹੈ ਨਾ?
ਵੀ ਅੱਗੇ ਤੋਂ ਪਹਿਲਾਂ ਫੋਨ ਕਰਦੇ ਰਾਤ ਨੂੰ ਵੀ ਆਉਣਾ ਵੀ। ਹਾਂ, ਵੀ ਸਵੇਰੇ ਜਲਦੀ।
ਓਕੇ ਓਕੇ, ਆ ਚੰਗਾ ਵੀ ਮੁੰਡਾ ਚੰਡੀਗੜ੍ਹ ਵਾਲੇ
ਓਏ ਉਹ ਕਿੱਥੇ ਓਏ?
ਓਕੇ ਜੀ।
ਆ, ਚੰਡੀਗੜ੍ਹ ਵਾਲਾ ਮੁੰਡਾ ਬਾਏ। ਤੇ ਇੱਧਰਲਾ ਕਿੱਥੇ ਆ ਪਟਿਆਲੇ ਵਾਲਾ? ਬਾਏ।
ਚੰਡੀਗੜ੍ਹ ਵਾਲਾ ਦੇਖ ਲੈ ਬੱਸ ਤੇ ਇੱਕ ਪਟਿਆਲੇ ਵਾਲਾ।
ਹਾਂ, ਚੰਡੀ ਚੰਡੀਗੜ੍ਹ ਵਾਲਾ ਬੱਸ ਤੇ ਪਟਿਆਲੇ ਵਾਲਾ ਗੱਡੀ ਤੇ ਜਾਊ, ਦੇਖ ਐਡਾ ਫਰਕ ਆ। ਹੁਣ ਪਟਿਆਲੇ ਦੇ ਇਕੱਠੇ। ਚੱਲ ਚੰਗਾ ਬਾਏ।
ਬਾਏ। ਚੰਗਾ ਜੀ,
ਓਕੇ, ਮਿਲਦੇ ਆ ਫਿਰ।
ਠੀਕ ਹੈ।
ਆ ਜਾਓ ਪਹਿਲਾਂ, ਆ ਜਾਓ ਇੱਕ ਦਿਨ ਅਗਲੇ ਵਾਰ ਤੋਂ, ਫਿਰ ਉਦੋਂ ਅਗਲੇ ਵਾਰ ਚੱਲਾਂਗੇ ਆਪਾਂ।
ਇਹ ਤਾਂ ਕਹਿੰਦਾ ਮੈਂ ਹੈਲੋ, ਇਹਨੂੰ ਕਹੇ ਹਫ਼ਤੇ ਦੀਆਂ ਛੁੱਟੀਆਂ ਲੈ ਕੇ ਆ ਬਾਈ,
ਹਾਂ ਓਏ, ਹਫਤੇ ਦੀਆਂ ਛੁੱਟੀਆਂ ਲੈ ਕੇ ਆ ਕਹਿਣ।
ਕਿਹਾ ਇਹਨੇ ਬਦਲ ਕੇ ਦੇਣੇ ਮੈਂ ਨਾਲ।
ਚੱਲ ਠੀਕ ਆ ਫਿਰ, ਓਕੇ। ਲਓ ਜੀ, ਬਹਿ ਗਏ ਆਪਾਂ ਆਪਣੀ ਰਾਣੀ ਸੁੰਦਰਾ ਚ। ਹੈਂ ਸ਼ਬੂ, ਇੱਧਰ ਆਓ ਜੀ।
ਹਾਂਜੀ।
ਰਾਣੀ ਸੁੰਦਰਾ ਚ ਆਪਾਂ ਚੱਲੇ, ਕਿੱਥੇ ਚੱਲੇ ਆਪਾਂ?
ਭੂਆ ਕੋਲ।
ਹਾਂ ਲਓ ਭਾਈ, ਅਸੀਂ ਆਪਦੀ ਭੈਣ ਦਾ ਦੇਣ ਚੱਲੇ ਸੰਧਾਰਾ। ਆਸ ਹੁੰਦਾ ਸਾਰਿਆਂ ਨੂੰ ਹਨਾ, ਕੁੜੀਆਂ ਨੂੰ, ਤੇ ਸੰਧਾਰਾ ਦੇ ਕੇ ਆਉਣੇ ਆ। ਤੇ ਸੰਧਾਰਾ ਐਤਕੀ ਦੇਸੀ ਸੰਧਾਰਾ ਦੇ ਕੇ ਆਏ ਉਹ ਪਹਿਲੇ ਪੀਪੇ ਪੂਪੇ। ਲਓ ਜੀ, ਆ ਗਈ ਮੇਰੀ ਭੈਣ ਜੀ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ, ਸਾਡੀ ਭੈਣ ਜੀ ਆ ਗਈ। ਲਓ ਵੀ ਅੱਗੇ ਐਤਕੀ ਦਾ ਭਾਈ ਨੰਬਰ ਹੋ ਗਿਆ, ਐਤਕੀ ਨਹੀਂ ਗਈ, ਨਹੀਂ ਤਾਂ ਇਹ ਪੰਜ ਹਫ਼ਤੇ 'ਚੋਂ ਇੱਕ ਵਾਰ ਗੇੜਾ ਮਾਰਿਆ ਤੇ ਸਿੱਧੀ ਬੱਸ ਜਾਂਦੀ ਸੀ। ਸਿਆਣਾ ਪੁੱਤ ਹੋ ਗਿਆ, ਇਹਨੂੰ ਕਿ ਭਾਈ ਤੂੰ ਪੜ੍ਹ, ਇੰਨਾ ਨਹੀਂ ਆਉਣਾ ਜਾਣਾ ਕਰਨਾ, ਠੀਕ ਆ? ਛੁੱਟੀਆਂ 'ਚ ਹੀ ਆਉਣਾ ਨਾਨਕੀ, ਠੀਕ ਆ?
ਓਕੇ।
ਹੁਣ ਤੇਰੇ ਵਾਸਤੇ ਅਸੀਂ ਚੀਜ਼ੀਆਂ ਲਿਆਤੀਆਂ, ਖੂਆਂ ਲਿਆ ਤਾ, ਚੋਕਲੇਟ ਲਿਆ ਤੇ ਲੇਜ ਲਿਆ ਤੇ ਇੰਨਾ ਕੁਛ ਲਿਆ ਤਾ, ਠੀਕ ਆ? ਲੈ ਬਾਰੀ ਕਰਦੇ ਪੁੱਤ। ਓਕੇ, ਠੀਕ ਆ। ਤੂੰ ਕੀ ਹੈ ਮੇਰਾ?
ਹਾਂ, ਮੈਂ ਮੈਂ ਕੀ
ਕੀ ਹੈ ਤੂੰ ਮੇਰਾ? ਖੰਡ ਮਿਸ਼ਰਾ, ਖੰਡ ਮਿਸ਼ਰੀ। ਚੱਲ ਭਾਈ, ਓਕੇ। ਲਓ ਜੀ, ਆਪਣੀ ਭੈਣ ਆਪਣੀ ਸੇਵਾ ਕਰਦੀ ਹੁੰਦੀ। ਪਹਿਲੇ ਹੀ ਕਹਿੰਦੇ ਤੇ ਲੋਕ ਭੈਣ ਦੇ ਘਰ ਦਾ ਖਾਂਦੇ ਨਹੀਂ, ਅਸੀਂ ਤਾਂ ਛੋਲੇ ਪੂਰੀਆਂ ਖਾ ਕੇ ਜਾਵਾਂਗੇ ਅੱਜ। ਐ ਬੇਟੇ, ਪਹਿਲਾਂ ਕਹਿੰਦਾ ਸੀ ਅਗਲਾ ਵੀ ਕੁੜੀਆਂ ਦੇ ਘਰੇ ਤਾਂ ਖਾਂਦੇ ਨਹੀਂ, ਲੈ ਵੀ ਅਸੀਂ ਤਾਂ ਛੋਲੇ ਪੂਰੀਆਂ ਖਾਣ ਆਏ ਹੈਗੇ।
ਹਾਂ,
ਲਿਆ ਬਈ ਹੈਂ, ਰੋਟੀ ਖਾਣੇ ਲੈ ਵੀ ਅਸੀਂ ਤਾਂ ਚੱਕ ਆਣਾ।
ਛੋਲੇ ਰੋਟੀ ਤਾਂ ਖਾਣੀ ਆ ਫਿਰ। ਰੋਟੀ ਤਾਂ ਫਿਰ ਪਸੰਦ ਨਹੀਂ ਆਉਂਦੀ, ਫਿਰ ਰੋਟੀ ਐ ਕਹਿੰਦਾ ਪਤਲੀ ਐ।
ਹਾਂ, ਪਕੌੜੇ। ਹਾਂ, ਚੰਗਾ ਜਿਉਂਦੀ ਰਹੇ ਬਈ। ਲੈ ਭੈਣ ਨੂੰ ਸੰਧਾਰਾ ਦੇਣਾ ਸੀ, ਭੈਣ ਨੇ ਖਵਾ ਦੇ ਛੋਲੇ ਪੂਰੀਆਂ। ਲਓ ਜੀ, ਮੈਂ ਖਾਣਾ, ਤੁਸੀਂ ਵਲੌਗ ਨਾਲ ਜੁੜੇ ਰਹੋ। ਲਓ ਜੀ, ਖਾ ਕੇ ਆਨੰਦ ਆ ਗਿਆ। ਸ਼ਬੂ ਸ਼ਬੂ ਤੋਏ ਆਨੰਦ ਆ ਗਿਆ ਬੰਦਾ ਪੂਰੀਆਂ ਖਾ ਕੇ ਪਕਾਉਂਦੀਆਂ। ਲਓ ਭਾਈ, ਘਰ ਦੀ ਚੀਜ਼ ਤਾਂ ਘਰ ਦੀ ਹੁੰਦੀ ਆ ਹਨਾ। ਬਹੁਤ ਸਵਾਦ ਪੂਰੀਆਂ ਸੀ। ਹਾਂਜੀ, ਬੋਲ।
ਪੂਰੀਆਂ ਖਾ ਲਓ।
ਖਾ ਲੀਆਂ ਜੀ, ਮੈਂ ਖਾ ਲੀਆਂ, ਮਾਮੀ ਨੇ ਖਾ ਲੀਆਂ, ਹੁਣ ਦੀਦੀ ਤੇ ਤੁਸੀਂ ਖਾ ਲਓ ਦੋਨੋਂ, ਠੀਕ ਆ?
ਤੁਸੀਂ ਵੀ ਖਾ ਲਿਆ? ਠੀਕ ਹੈ, ਬਾਏ।
ਬਾਏ। ਡੈਡੀ ਡਿਊਟੀ ਤੇ?
ਹਾਂਜੀ।
ਓਕੇ। ਕੋਈ ਇਹਦਾ ਚੱਕ ਸ਼ਬੂ ਸਬੂਤ ਦੇਖ, ਭੈਣਾਂ ਭੈਣਾਂ ਦੋਨੇ ਖਾ ਰਹੀਆਂ ਨੇ ਪੂਰੀਆਂ।
ਮੂਲ ਭਰਿਆ ਹੋਇਆ ਵਾਲਾ।
Hello guys.
Hi guys ਕਹੀ ਛਵੀ, Hi guys.
Hi guys.
ਸਾਡੀ ਛੋਟੇ ਹੁੰਦੀ ਕਹਿੰਦੇ ਹੁੰਦੀ ਨੂਰ ਸਭੀ ਹਾਈ ਗਾਇਸ।
Hi hi guys. Hi guys.
ਪੁਰਾਣੀਆਂ ਵੀਡੀਓ ਦੇਖੋ ਵੀ ਮਿੱਤਰੋ, ਸਭ ਕਹਿੰਦੇ ਹੁੰਦੀ ਹਾਈ ਗਾਇਸ। ਆ ਕੋਕ ਨਹੀਂ ਪੀਣਾ ਤੁਸੀਂ, ਚਾਹ ਪੀਣੀ ਉੱਤੋਂ ਦੀ ਚੰਗਾ।
Hi guys, ਮੇਰੇ ਮਾਮੂ ਸਬਸਕ੍ਰਾਈਬ ਕਰੋ।
ਕੋਕ ਤਾਂ ਨੂਰ ਲਈ ਹੈ।
ਹਾਈ ਗਾਇਸ, ਮੇਰੇ ਮਾਮੇ ਕੋਲ ਵੀ ਆਈ ਫੋਨ। ਚੰਗਾ ਚੰਗਾ, ਚੱਲੇ ਪੁੱਤ।
ਐ ਸਾਨੂੰ ਗੱਲ ਦੱਸੋ ਇੱਕ ਆ ਮੇਰੀ ਫਰੈਂਡ ਆ, ਮਿਲੋ।
ਹਾਂ, ਅੱਛਾ, ਹੈਲੋ ਭਾਈ, ਸਤਿ ਸ਼੍ਰੀ ਅਕਾਲ।
ਹੈਲੋ ਜੀ, ਸਤਿ ਸ਼੍ਰੀ ਅਕਾਲ।
ਚਲੇ ਸ਼ਬੂ?
ਬਸ ਮਿਸਤਰੀ ਲਾਵਾਂਗੇ ਹੁਣ ਤਾਂ ਹਨਾ।
ਹੈਲੋ ਜੀ, ਸਤਿ ਸ਼੍ਰੀ ਅਕਾਲ।
ਹਾਂ, ਚਲੋ ਚੱਲੀਏ,
ਅਗਲੀ ਵਾਰ ਹੁਣ।
ਉਹ ਕ੍ਰਿਸ਼ਨਾ ਕੋ ਵੀ ਮਿਲ ਲਓ।
ਚਲੋ ਚੱਲੀਏ, ਚੱਲਿਓ।
ਠੀਕ ਹੈ,
ਚੰਗਾ, ਬਾਏ ਕਰਦੇ ਫਿਰ।
ਠੀਕ ਹੈ, ਬਾਏ।
ਕਦੋਂ ਆਏਗਾ ਮੇਰੇ ਕੋਲ ਹੁਣ ਤੂੰ?
ਹੁਣ ਮੈਂ ਆਉਂਗਾ ਅਗਲੀ ਗਰਮੀਆਂ ਦੀ ਛੁੱਟੀਆਂ ਚ ਜਾ ਹੁਣ।
ਕੱਲ ਮੇਰੀ ਛੁੱਟੀ ਬੋਲੀ ਆ, ਮਹੀਨੇ ਕੁ ਨੂੰ ਆ ਜੀ। ਚੰਗਾ, ਓਕੇ, ਚੰਗਾ ਪੁੱਤ, ਚੰਗਾ, ਬਾਏ ਬਾਏ।
ਠੀਕ ਆ, ਬਾਏ।
ਹੁਣ
ਹੁਣ ਮੈਂ ਕਰਨ ਆਈ ਹਾਂ।
ਹੋਰ ਮਿੱਟੀ ਲੈ, ਇੰਨੀਆਂ ਮਿੱਟੀ ਲੈ, ਮੈਂ ਵੀ ਕਰ ਲੱਗਾ ਆ ਭਾਈ। ਓਕੇ, ਬਾਏ।
ਲੈ ਕੋਕ ਪੀ ਲਓ, ਕੋਕ।
ਕੀ ਕੋਕ ਵੀ ਮੈਂ ਲੈ ਲੈ ਭਾਈ, ਭਾਣ ਜੀ ਕੋਕ ਹੋਰ ਗੱਡੀ 'ਚ ਫੜਾਉਣਾ ਹੀ ਆ, ਦੇਖੋ ਹੈ
ਮੇਰੀ ਫਰੈਂਡ ਇੱਕ ਹੋਰ ਬੁਲਾਵਾਂ?
ਨਾ। ਬਚ ਪੁੱਤ, ਨਾ ਬਚ ਬਚ ਬਸ ਬਸ ਬਣੇ।
ਆ ਗਈ ਪਿੱਛੇ। ਬਾਏ ਕਰਨੀ ਜਾ ਕੇ।
ਚੰਗਾ ਵੀ ਲਾਉਂਦਾ ਰਹੀਂ ਗੇੜਾ ਜਦੋਂ ਮੈਂ ਬੁਲਾਉਂਗੀ।
Bye
ਇਹ ਦੇਖ ਲੈ ਭਾਈ, ਸਾਡੀ ਕੁੜੀ ਕਾਮਲੀ ਹੈ ਇਹ।
ਇਹ ਨਿੱਕਾ ਆ ਗਿਆ ਸਾਡੀ ਗੱਡੀ 'ਚ।
ਇਹ ਸਾਡੀ ਕੁੜੀ ਪਤਲੀ ਸੀ, ਦੇਖ ਕਿੰਨੀ ਮੋਟੀ ਹੋ ਰਹੀ ਆ।
bye. Hello guys, hello guys, मेरे मामा को सब्सक्राइब करो, लाइक करो, सब्सक्राइब करो।
ਦੇਖ, ਕੀ ਕਰੋ? ਅੱਛਾ, ਲਾਈਕ ਕਰੋ, ਸਬਸਕ੍ਰਾਈਬ ਕਰੋ।
ਬਾਏ ਕਰ।
ਚੰਗਾ ਫਿਰ, bye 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 Bye.
bye. good.
ਦਸ ਰੁਪਏ ਕੇ ਤੁਰਤਰੇ।
ਠੀਕ ਆ ਬਈ,
पाँच रुपए का कुतरतरे दे दो।
ਤੁਰਤਰੇ ਠੀਕ ਹੈ, ਤੁਰਤਰੇ ਤੈਨੂੰ ਲਿਆ ਦੀ ਚਾਕਲੇਟ ਲਿਆ ਦੀ ਹੁਣ ਮੈਂ ਤੈਨੂੰ।
ਬਾਏ। ਓਕੇ, ठीक है।
ਹਾਂ ਦੇਤੀ।
ਲਓ ਜੀ, ਰਾਹ 'ਚ ਜਾਂਦੇ ਜਾਂਦੇ ਜੋਗੇ ਨਗਰ ਕੀਰਤਨ ਆ ਗਿਆ, ਦਰਸ਼ਨ ਹੋ ਗਏ ਗੁਰੂ ਮਹਾਰਾਜ ਦੇ। ਤੇ ਇਹ ਮਾਤਾ ਨੇ ਸੇਵਾ ਵਾਲੀਆਂ ਮੂਹਰੇ, ਤੇ ਇਹੀ ਕਹਿੰਦੇ ਪੰਜਾਬ ਦੇ ਪਿੰਡਾਂ ਦੀ ਸਾਂਝ ਆ ਗਈ, ਇਹ ਚ ਸਾਰੇ ਮਿਲਦੇ ਗੁਲਦੇ ਰਹਿੰਦੇ ਆ।
ਉਹਨੂੰ ਵੀ ਨਗਾ ਦਊਗਾ।
ਬਈ ਇਹ ਐਂ ਕਰਦਾ ਕਿਉਂ ਮਾਤਾ?
ਹਾਂ ਸੇਵਕਾ।
ਦੇਖ ਲਈ ਪਤਾ ਬਈ ਕਿਉਂ ਦੇ ਚਾਨਣ ਪਤਾ ਵੀ ਕਿੱਥੋਂ ਦਾ ਵੀ ਤੁਹਾਨੂੰ ਦੱਸਦਾ ਲੋਕੋ, ਇੱਥੋਂ।
ਹਾਂ ਹਾਂ।
ਕਿਉਂ ਮਾ ਲੈ ਮੇਰੀ ਮਾਂ ਨੂੰ ਹੀਟਰ ਆਦਾ ਬਈ, ਠੰਡ ਲੱਗਦੀ ਸੀ।
ਹੀਟਰ ਲੈ ਰਮਨ।
ਵਧੀਆ, ਠੀਕ ਆ ਮਾਂ, ਪੂਰੀ ਨਿੱਘਾ।
ਹਾਂ ਹਾਂ, ਵਧੀਆ ਪੂਰੀ ਕਮਰਾ ਪੂਰਾ ਗਰਮ ਕਰਦਾ। ਹੀਟਰ ਲੈ ਆ, ਹੀਟਰ ਲਾ
ਲੈ ਵੀ ਮਾਤਾ ਨੂੰ ਭਾਈ ਹੀਟਰ ਆਤਾ, ਚਾਚੇ ਨੂੰ ਪੁੱਛਦੇ ਇਹਨੂੰ ਲੋੜ ਹੋਈ ਹੈ ਨਾ।
ਹਾਂ।
ਪੂਰਾ ਨਿੱਘਾ ਮਾਮਾ ਹਨਾ, ਉਹਦਾ ਜਮੀ ਗਰਮੀ ਲਾਉਂਦਾ ਹੈਗਾ,
ਹੋਰ ਅੱਜ ਕਿੰਨਾ ਸੇਕ ਲੱਗਿਆ।
ਲਾਈਟ ਘੱਟ ਖਾਂਦਾ ਹੈਗਾ, ਹੀਟ ਜ਼ਿਆਦਾ ਦਿੰਦੇ ਬਾਹਰ ਲਗਾ। ਇਹ ਨਾ ਜਹਾਜ਼ਾਂ ਵਾਲੇ ਨਹੀਂ ਹੁੰਦੇ ਜਿਹੜੇ ਮਾਂ ਜਹਾਜ਼ਾਂ 'ਚ ਆਉਂਦੇ ਨੇ ਜਿਹੜੇ ਬਾਹਰਲੇ, ਉਹ ਆ ਇਹ, ਇੱਧਰਲਾ ਨਹੀਂ ਗਾ ਹੈਗਾ ਇਹ।
ਹਾਂ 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 ਹਾਂ।
ਮੈਂ ਕਿਹਾ ਇਹ ਲੱਗਦਾ ਮੈਂ ਪੱਖਾ ਹੁੰਦਾ ਹਨਾ, ਹਾਂ ਪੱਖੀ ਲੱਗਦੀ ਆ ਬਈ ਇੱਕ ਤਰ੍ਹਾਂ ਦੀ।
ਹੋਰ ਜੋ ਪੱਖੀ ਹੁੰਦੀ ਹੈ।
ਦੇਖੋ ਜੀ, ਪੂਰੀ ਗਰਮਾਇਸ਼ ਆ ਰਹੀ ਹੈਗੀ।
ਬਣ ਜਾ।
ਮੈਂ ਕਮਰੇ 'ਚ ਵੜਿਆ, ਮੈਂ ਲਿਆਤਾ ਸੀਗਾ ਮੇਰਾ ਮਿੱਤਰ ਆ ਬਿੰਦਰ ਮਿਸਤਰੀ, ਉਹ ਲਿਆ ਜੋ ਜਿਹੜੇ ਜਹਾਜ਼ਾਂ ਦੇ ਸਮਾਨ 'ਚ ਨਹੀਂ ਆਉਂਦੇ ਉਹਨਾਂ 'ਚੋਂ। ਚੀਜ਼ ਵਾਲੀ ਵਧੀਆ ਗਈ, ਨਾਲੇ ਭਾਅ 'ਚ ਮਿਲ ਗਈ, ਨਾਲੇ ਗਰ- ਅ- ਉਹ ਆ ਹੀਟ ਵਾਲੀ ਇਹਦੀ ਮਾਂ ਮਿੰਟਿਆ। ਓਕੇ।
ਨਾ ਬੀਬੀ ਹੈ।